Haa, ah. haa, haa. Haa, haa, haa. Haa, haa, haa. Haa.

ਅਸਲ 'ਚ ਜੀ ਜਦੋਂ ਵੈਸੇ ਤਾਂ ਅਸੀਂ ਟੋਲ ਟੈਕਸਾਂ ਤੇ ਸੀ ਹੋਰ ਸੀ ਤੇ ਹੁਣ ਜਦ ਹਰਿਆਣਾ ਸਰਕਾਰ ਨੇ ਦੁਬਾਰਾ ਬੰਬਾਰੀ ਕਰੀ ਆ ਤੇ ਬੀਜੇਪੀ ਦੇ ਪੀ ਦੇ ਖਿਲਾਫ ਜਿਹੜਾ ਕਿਸਾਨਾਂ ਦਾ ਰੋਸ ਹੈ ਉਹਦੇ ਪ੍ਰਤੀ ਅਸੀਂ ਸਾਡੇ ਇਲਾਕੇ ਦਾ ਇਹ ਦਫ਼ਤਰ ਹੈਗਾ ਜਿੱਥੇ ਯੂਥ ਮੁੰਡਿਆਂ ਨੂੰ ਬੀਜੇਪੀ ਚ ਇਹ ਜੋੜ ਰਹੇ ਨੇ ਉਹਨਾਂ ਵੀ ਅਸੀਂ ਮੁਕਾਲਫਤ ਲਈ ਆਏ ਆ ਵੀ ਤਾਂ ਕਿ ਇਹ ਨਵੇਂ ਮੁੰਡਿਆਂ ਨੂੰ ਇੱਧਰ ਉੱਥੇ ਰਸਤੇ ਨਾ ਤੋੜਨ ਜਿਹੜਾ ਪੰਜਾਬ ਦਾ ਭਲਾ ਕਰਨ ਵਾਲਾ ਓਏ ਜੇ ਬੰਦਿਆਂ ਦੇ ਨਾਲ ਲੱਗਣ ਨਾ ਕਿ ਜੋ ਜਵਾਨੀ ਦਾ ਘਾਣ ਕਰ ਰਹੇ ਨੇ ਇਹ ਜੇ ਬੰਦਿਆਂ ਦੇ ਨਾਲ ਨਾ ਲੱਗਣ ਜਿਹੜੇ ਦੇਖੋ ਬਾਰਡਰਾਂ ਦੀ ਜਿਹੜੀ ਕਿ ਤਣਾਅਪੂਰਨ ਸਥਿਤੀ ਹੋ ਗਿਆ ਖਾਵਰਾ ਚ ਵੀ ਆ ਰਹੀ ਇੱਕ ਜਿਹੜੀ ਹੈ ਕਿਸਾਨ ਦੀ ਕਿਸੇ ਆਗੂ ਦੀ ਮੌਤ ਵੀ ਹੋਈ ਆ ਕਿਸ ਤਰ੍ਹਾਂ ਦੇਖ ਦਿਓ ਜਿਹੜਾ ਇਸ ਤਰ੍ਹਾਂ ਦਾ ਰਤੀਰਾ ਕਿਉਂ ਕਰੀ ਸਰਕਾਰ ਦੇਖੋ ਜੀ ਇਹ ਤਾਂ ਉਹਨਾਂ ਨੂੰ ਜਾ ਕੇ ਪੁੱਛਣਾ ਪਊ ਕਿਉਂ ਕਰਦੇ ਨੇ ਪਰ ਇਹ ਬਹੁਤ ਹੀ ਸ਼ਰਮਨਾਕ ਹਰਕਤ ਹੈ ਇਹਨਾਂ ਦੀ ਜਿਹੜਾ ਡੈਮੋਕਰੇਸੀ ਦਾ ਕਾਣ ਇਹ ਤੋਂ ਵੱਧ ਨਹੀਂ ਇਹ ਕਰ ਸਕਦੇ ਜਿੰਨੀ ਇਹ ਦੇਖ ਲੋ ਰਾਮ ਨਾਲ ਬੈਠਿਆਂ ਤੇ ਉਧਰ ਵਾਹਿਗੁਰੂ ਦਾ ਜਾਪ ਹੋ ਰਿਹਾ ਸੀਗਾ ਜਾਪ ਕਰਦਿਆਂ ਦੇ ਉੱਤੇ ਇਹਨਾਂ ਨੇ ਅंसू ਗਏ ਸਾਰੇ ਬੰਬ ਸਿੱਟੇ ਨੇ ਵੀ ਜੇ ਤੁਸੀਂ ਮੰਗਾ ਮੰਨਣੀਆਂ ਮੰਨੋ ਨਹੀਂ ਮੰਨਣੀਆਂ ਨਾ ਮੰਨੋ ਪਰ ਸਾਡਾ ਡੈਮੋਕਰੇਟਿਕ ਹੱਕ ਹੈ ਵੀ ਇਹ ਵੇ ਸੰਘਰਸ਼ ਕਰਨਾ ਲੋਕਾਂ ਚ ਆਪਣੀ ਵਾਜਬ ਪਚਾਉਣੀ ਉਹ ਨਾ ਨਾ ਦੱਬਣ ਦੀ ਕੋਸ਼ਿਸ਼ ਕਰਨ ਵਰਲਡ ਵਾਈਡ ਸਾਡੀ ਗੱਲ ਜਾਣੀ ਚਾਹੀਦੀ ਆ ਫਾਰਮਰਸ ਨਾਲ ਸਾਰੇ ਕਿਤੇ ਥੱਕਾ ਹੋ ਰਿਹਾ ਪੂਰੀ ਵਰਲਡ ਪ੍ਰੋਟੈਸਟ ਕਰ ਰਹੀ ਆ ਸਾਰੇ ਇਹਨਾਂ ਨੂੰ ਦੇਖ ਰਹੇ ਨੇ ਇਹਨਾਂ ਨੂੰ ਪਤਾ ਨਹੀਂ ਕਿਉਂ ਤਕਲੀਫਾ ਬੀਜੇਪੀ ਵਾਲਿਆਂ ਨੂੰ ਇੰਨੀ ਹੁਣ ਤੁਸੀਂ ਕਿਸ ਦਾ ਘਰਾਓ ਕੀਤਾ ਤੇ ਅਸੀਂ ਬਰਿੰਦਰ ਬਿੱਟੂ ਹੈਗਾ ਜੀ ਸਾਡਾ ਲੋਕਲ ਲੀਡਰ ਹੈਗਾ ਜਿਹੜਾ ਕਿ ਜ਼ਿਲ੍ਹੇ ਵਾ ਮੈਂ ਪ੍ਰਧਾਨ ਬਣਾਇਆ ਹੋਇਆ ਯੂਥ ਦਾ ਬੀਜੇਪੀ ਦਾ ਇਹ ਨਵੇਂ ਮੁੰਡਿਆਂ ਨੂੰ ਭਰਤੀ ਕਰਦੇ ਜਿਹਦੇ ਕਰਕੇ ਅਸੀਂ ਇਹ ਤਾਂ ਕਰੋ ਕਰਿਆ ਵੀ ਜਿਹੜੀ ਨਮੀ ਪਨੀਰੀ ਆ ਉਹਨੂੰ ਇਹ ਉਧਰ ਨਾ ਜੋੜੇ ਜਿਹੜੇ ਸੰਘਰਸ਼ ਕਰ ਰਹੇ ਆ ਅਸੀਂ ਜਿਹੜੀ ਪਾਰਟੀ ਦੇ ਅਗੇਂਸਟ ਪੰਜਾਬ ਦੇ ਮੁੰਡਿਆਂ ਨੂੰ ਉਹਨਾਂ ਦੇ ਨਾਲ ਨਾ ਜੋੜੇ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਪੀਸਫੁਲ ਵੀ ਹੋ ਸਕਦਾ ਸਾਰਾ ਕੁਝ ਬੈਠ ਕੇ ਸ਼ੀਟਿੰਗ ਮੀਟਿੰਗਾਂ ਵੀ ਹੋ ਸਕਦੀਆਂ ਕਿਵੇਂ ਦੇਖਦੇ ਹਾਂ ਤੁਸੀਂ ਪੀਸਫੁਲੇ ਹੋਣਾ ਸੀਗਾ ਜੀ ਸਹਿਯੋਗਤ ਕਿਸਾਨ ਮੋਰਚੇ ਦੀ ਅਪੀਲ ਇਹ ਸ਼ੁਰੂ ਤੋਂ ਇਹਨਾਂ ਨੇ ਦੇਖਿਆ ਜਿਹੜਾ ਸਹਿਯੋਗਤ ਕਿਸਾਨ ਮੋਰਚੇ ਨੇ ਪਹਿਲਾਂ ਇਹਨਾਂ ਨੂੰ ਘੋਲ ਜਿੱਤ ਕੇ ਦਿੱਤਾ ਪੰਜਾਬੀਆਂ ਨੂੰ ਉਹੀ ਕੰਮ ਹੋਣਾ ਸੀ ਦੁਬਾਰਾ ਇਹ ਸਲਾਹ ਕਰਦੇ ਸੀ ਵੀ ਕਿਵੇਂ ਕਰਨਾ ਹੈ ਚੰਡੀਗੜ੍ਹ ਪ੍ਰਦਰਸ਼ਨ ਕਰਨਾ ਹੈ ਕਿ ਦਿੱਲੀ ਕਰਨਾ ਇਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਤੇ ਭੰਦੇਰ ਸਾਹਿਬ ਨੂੰ ਕਾਲੀ ਪੈ ਗਈ ਵੀ ਅਸੀਂ ਹੀਰੋ ਬਣ ਜੀਏ ਫਟਾਫਟ ਇਹਨਾਂ ਨੇ ਦਿੱਲੀ ਚੱਲੋ ਦੀ ਕਾਲ ਦੇਤੀ ਬਿਨਾ ਸੋਚੇ ਸਮਝੇ ਵੀ ਇਹਦਾ ਨਤੀਜਾ ਕੀ ਹੋਊਗਾ ਜਿੱਥੇ ਹੁਣ ਅਮਨੋ ਸਾਹਮਣੇ ਦੋਏ ਖੜੇ ਨੇ ਸਾਡੇ ਦਾ ਦਿਲ ਹਰ ਵੇਲੇ ਧੜਕਦਾ ਮਹਾਰਾਜ ਅਗੇ ਅਰਦਾਸਾਂ ਕਰਦੇ ਆ ਵੀ ਕੋਈ ਅਨਸੁਖਮੀ ਘਟਨਾ ਨਾ ਹੋਵੇ ਮਹਾਰਾਜ ਕਿਰਪਾ ਕਰਨ ਸਭ ਨੂੰ ਘਰੋ ਘਰੀ ਠੀਕ ਉਹਦੇ ਵਿੱਚ ਮੋੜਨ ਕਿਉਂਕਿ ਜਿਹੜੇ ਸਪਾਈ ਨੇ ਉਹ ਵੀ ਕਿਸਾਨਾਂ ਦੇ ਪੁੱਤ ਨੇ ਇੱਧਰ ਵੀ ਕਿਸਾਨਾਂ ਦੇ ਪੁੱਤ ਨੇ ਮਰਨਾ ਤਾਂ ਅਖੀਰ ਕਿਸਾਨਾਂ ਦੇ ਬੱਚਿਆਂ ਨੇ ਜਿਹੜੀ ਮੌਤ ਹੋਈ ਆ ਇੱਕ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਜਿਹੜੇ ਜ਼ਿੰਮੇਵਾਰ ਤਾਂ ਸਰਕਾਰ ਹੀ ਹੈ ਜੀ ਕਿਉਂਕਿ ਇੱਧਰ ਤਾਂ ਜੇ ਬੈਠੇ ਨੇ ਇਹਨਾਂ ਨੇ ਕੋਈ ਵੀ ਐਸੀ ਜਿਹੀ ਹਿੱਲ-ਜੁਲ ਨਹੀਂ ਸੀ ਪਿੱਛੇ ਇੱਕ ਇਹਨਾਂ ਨੇ ਕਿਸਾਨਾਂ ਨੇ ਇੱਕ ਬੰਦਾ ਵੀ ਵੜਿਆ ਸੀ ਜਿਹੜਾ ਹਰਿਆਣਾ ਸਰਕਾਰ ਚ ਜੌਬ ਕਰਦਾ ਸੀ ਜਿਨੇ ਕਿ ਦੋ ਪੱਥੇ ਵਿਵਾਰੀ ਕਰੀ ਐ ਜਿਹੜੇ ਉਧਰੋਂ ਆ ਕੇ ਅਜੇ ਵਿੱਚ ਬੰਦੇ ਬਾੜ ਤੇ ਜਾਂਦੇ ਨੇ ਇਹਨਾਂ ਵੱਲੋਂ ਸਰਕਾਰਾਂ ਵੱਲੋਂ ਤਾਂ ਕਿ ਜਿਹੜੀ ਵੀ ਕੋਈ ਅੰਦੋਲਨ ਹੈ ਉਹਨੂੰ ਬਦਨਾਮ ਕਰਿਆ ਜਾਵੇ ਜਿਵੇਂ 26 ਜਨਵਰੀ ਨੂੰ ਕਰਿਆ ਸੀ ਉਹ ਚੀਜ਼ਾਂ ਲਈ ਇੱਕ ਬਹੁਤ ਹੀ ਵੱਡਾ ਇਹ ਲੋ ਸੰਗਠਨ ਚਾਹੀਦਾ ਹੈ ਜਿਹੜਾ ਲੋਕਾਂ ਦੀ ਦੇਖਭਾਲ ਕਰ ਸਕੇ ਇਹ ਦੋ ਜਣਿਆਂ ਲਈ ਇਹ ਕੰਮ ਔਖਾ ਸੀ ਸਹਿਯੋਗ ਮੋਰਚੇ ਨੂੰ ਨਾਲ ਲੈ ਕੇ ਇਹਨਾਂ ਨੂੰ ਚੱਲਣਾ ਚਾਹੀਦਾ ਸੀ 9 ਦਿਨ ਹੋ ਗਏ ਕੋਈ ਰਿਜ਼ਲਟ ਤਾਂ ਇਹ ਤੱਕ ਨਹੀਂ ਕਿ ਜੇ ਕਿਸਾਨ ਜਿੱਥੇ ਬੰਦਿਆ ਹੋਰ ਨਾਲ ਜੁੜੀਆਂ ਹੁੰਦੀਆਂ ਕੀ ਲਾਦਾ ਸੰਘਰਸ਼ ਨਾਲੇ ਤੇਜ਼ ਹੁੰਦਾ ਸ਼ਾਇਦ ਸਰਕਾਰ ਝੁਕਦੀ। ਦੇਖੋ ਜੀ ਸਹਿਯੋਗ ਮੋਰਚੇ ਦਾ ਹੁਣ ਵੀ ਕੱਲ ਵੀ ਅਸੀਂ ਕਾਫੀ ਆਗੂਆਂ ਨੂੰ ਮਿਲੇ ਸੀ ਉਹ ਤਾਂ ਹੁਣ ਵੀ ਜਾਣ ਨੂੰ ਤਿਆਰ ਨੇ ਪਰ ਇੱਕ ਆਪ ਮੁਹਾਰੇ ਹੋ ਕੇ ਅੰਦੋਲਨ ਹੋਇਆ ਹੋਇਆ ਹੈ ਇਹ ਜਿਹੜਾ ਕੰਟਰੋਲ ਰਹਿਣਾ ਬਹੁਤ ਜ਼ਰੂਰੀ ਹੈ ਜੇ ਸਿਉਤ ਮੋਰਚੇ ਵਾਲੇ ਹੁਣ ਜਾਂਦੇ ਨੇ ਇਹਨਾਂ ਦੇ ਕੰਟਰੋਲ ਚ ਕੁਝ ਨਹੀਂ ਹੈ ਇਸ ਕਰਕੇ ਪਿੱਛੇ ਰਹਿ ਕੇ ਅਸੀਂ ਸਪੋਰਟ ਕਰ ਰਹੇ ਆਂ ਜੇ ਕਿਤੇ ਲੋੜ ਪਊ ਆਈ ਇਹ ਤੁਸ਼ਦਤ ਢੋਣਗੇ ਪਾਸੀਂ ਕਰਾਂਗੇ ਵੀ ਪਰ ਜਿੰਨੇ ਚਿਰ ਹੁਣ ਇਹ ਅੰਦੋਲਨ ਦੇ ਵਿੱਚ ਜਾਣ ਲਈ ਥੋੜੇ ਜਿਹਾ ਔਖਾ ਲੱਗਦਾ ਕਿਉਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਕਿਸੇ ਦੇ ਹੱਥ 'ਚ ਨਹੀਂ ਹੈ ਸਿਰਫ ਮੋਰਚੇ ਦੇ ਹੱਥ 'ਚ ਕਮਾਂਡ ਹੋਵੇ ਤਾਂ ਕਿ ਐਨੇ ਲੀਡਰ ਇਹ ਆਪਦੇ ਆਪ ਦੀ ਜਥੇਬੰਦੀ ਐ ਚਲਾ ਕੇ ਜਿਹੜੀ ਅਨਸਕਾਮੀਆਂ ਘਟਨਾ ਨੂੰ ਰੋਕ ਸਕੀਏ ਪੰਜਾਬ ਦਾ ਫਾਇਦਾ ਹੈ ਕਿੰਨੇ ਟਾਈਮ ਬਾਅਦ ਤੁਸੀਂ ਇੱਥੇ ਜਿਹੜਾ ਭਾਜਪਾ ਨੇਤਾ ਯੂਥ ਦਾ ਉਹਦੇ ਦਫਤਰ ਨਿਕਰਾ ਲੋ ਅਸੀਂ ਜੀ ਸ਼ਾਮ-ਸ਼ਾਮ ਲਈਓ ਕਰਿਆ ਸੀ ਅੱਜ ਤੇ ਦੁਪਹਿਰ ਤੋਂ ਬਾਅਦ ਕਿਉਂਕਿ ਅਸੀਂ ਵੀ ਉਧਰ ਬਾਰਡਰ ਵੱਲ ਦੇਖ ਰਹੇ ਸੀ ਕੀ ਕੀ ਉੱਥੇ ਚੱਲ ਰਿਹਾ ਕੀ ਮੀਟਿੰਗ ਦਾ ਨਤੀਜਾ ਨਿਕਲੂਗਾ ਤੇ ਉਹ ਦੇਖਦੇ ਇਦਾਂ ਹੀ ਪਤਾ ਚੱਲਿਆ ਵੀ ਬੰਬਾਰੀ ਕਰਤੀ ਉਹਨਾਂ ਨੇ ਜਿਹੜੇ ਅੰਸੂ ਗੈਸ ਦੇ ਗੋਲੇ ਸਿੱਟਣ ਲੱਗ ਗਏ ਉਹਦੇ ਕਰਕੇ ਅਸੀਂ ਜਲਦ ਤੋਂ ਜਲਦ ਜਿਹੜਾ ਸਾਨੂੰ ਨੇੜੇ ਲੱਗਿਆ ਅਸੀਂ ਉਹਦੇ ਦਫ਼ਤਰ ਦੇ ਅੱਗੇ ਆ ਕੇ ਭਾਜਪੀ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਆਂ ਉੱਪਰਲੀ ਕਮਾਂਡ ਤੱਕ ਵੀ ਤਾਂ ਕਿ ਇਹ ਤਸ਼ੱਦਦ ਨਾ ਟੌਣ ਆਪਣੀ ਕਮਾਂਡ ਨੂੰ ਕਹਿਣ ਵੀ ਜਿਹੜਾ ਕੁਝ ਇਹ ਕਰ ਰਹੇ ਨੇ ਉਹ ਗਲਤ ਹੈ ਇਹ ਨਤੀਜਾ ਇਹਨਾਂ ਨੂੰ ਐਸ ਕੀ ਦੀਆਂ ਚੋਣਾਂ ਦੇ ਵਿੱਚ ਵੀ ਮਿਲ ਜਾਊਗਾ ਪਰ ਇਹ ਜੇ ਕੁਛ ਮੰਨ ਲੈਣ ਇਹੀ ਪੰਜਾਬ ਇਹਨਾਂ ਦੇ ਗਲੇ ਚ ਹਾਰ ਪਾ ਕੇ ਇਹਨਾਂ ਨੂੰ ਕਮਾਂਡ ਵੀ ਦੇ ਸਕਦਾ ਹੈ ਪੰਜਾਬ ਦੀ ਜੇ ਚੰਗੇ ਕੰਮ ਕਰ ਦੇਣ ਹੁਣ ਉਹਨਾਂ ਨੂੰ ਕੋਈ ਚੰਗੀ ਨਿਊਜ਼ ਦੇ ਕੇ ਭੇਜੇਲ ਉਹਨਾਂ ਨੂੰ ਖਾਲੀ ਹੱਥ ਨਾ ਮੋੜਨ ਉਹਨਾਂ ਨੂੰ ਕੁਛ ਨਾ ਕੁਛ ਉਹਨਾਂ ਦਾ ਕਰਕੇ ਮੋੜਨ ਇੱਕ ਰਾਓ ਕਰਿਆ ਜੀ ਉੱਪਰੋਂ ਸਾਨੂੰ ਮੈਸੇਜ ਆ ਵੀ ਬੀਜੇਪੀ ਵਾਲੇ ਲੀਡਰਾਂ ਨੂੰ ਜ਼ਿਲ੍ਹੇ ਦੇ ਪ੍ਰਧਾਨਾਂ ਤੱਕ ਘੇਰੋ ਤਾਂ ਕਿ ਰਹੇ ਵੀ ਨਵੇਂ ਮੁੰਡੇ ਉਹਨਾਂ ਆਪਣੇ ਨਾਲ ਨਾ ਲਾਵੇ ਇਹ ਬਾਕੀ ਸਾਡੀ ਜਿਹੜੀ ਆਵਾਜ਼ ਆ ਉੱਪਰ ਆਪਣੇ ਆਗੂਆਂ ਨੂੰ ਦੱਸੀ ਗਾਹਾਂ ਮੋਦੀ ਉਹਨਾਂ ਨੂੰ ਪਤਾ ਲੱਗੇ ਵੀ ਥੱਲੇ ਨੰਦਾ ਘਰਾਓ ਹੋ ਰਿਹਾ ਦਾ ਜਿਹੜਾ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਤੇ ਕਿਸ ਤਰ੍ਹਾਂ ਦੇਖ ਦਿਓ ਇਹ ਬਹੁਤ ਮਾੜੀ ਗੱਲ ਆ ਜੀ ਸਰਕਾਰ ਦੀ ਇਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ ਜ਼ਿੰਮੇਵਾਰ ਜਿਹੜਾ ਉਹਦਾ ਹੱਕ ਮੰਗਦੇ ਨਾ ਉਹ ਦੇ ਕੇ ਖੁਸ਼ੀ ਖੁਸ਼ੀ ਘਰਾਂ ਨੂੰ ਭੇਜਣਾ ਚਾਹੀਦਾ ਇਹਨੂੰ ਅਸੀਂ ਬੀਜਪੀ ਦੇ ਇੱਥੇ ਬਿੱਟੂ ਦੇ ਦਫ਼ਤਰ ਤੇ ਮੂਰੇ ਖੜੇ ਆ ਅਸੀਂ ਘਰਾਓ ਕਰਿਆ ਇਹਦਾ ਕਿਸਾਨਾਂ ਦੇ ਕਰਕੇ ਵੀ ਹਰਿਆਣੇ ਅੱਜ ਪੰਮਾ ਪਾਰੀ ਉਹਨੋਂ ਹੋ ਰਹੀ ਸੀ ਤੇ ਪਰਾਜੀ ਬੈਠੇ ਤੇ ਵੀ ਇਹ ਕਹਾਂ ਸੁਨੇਹਾ ਲਾਵੇ ਬਿੱਟੂ ਆਪਣੇ ਈਟਰਾਂ ਨੂੰ ਉਹਦੇ ਕਰਕੇ ਕਿਸਾਨ ਅਸੀਂ ਇਕੱਠੇ ਹੋ ਗਏ ਉਹਦੇ ਬੈਠੇ ਬਿਲਕੁਲ ਜੀ ਅਸੀਂ ਵੀ ਮਹਾਰਾਜਾ ਅਮਰਿੰਦਰ ਸਿੰਘ ਜੀ ਨੂੰ ਬੇਨਤੀ ਕੀਤੀ ਗਈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੱਕ ਮੈਸੇਜ ਪਹੁੰਚਾਓ ਪੰਜਾਬ ਦਾ ਤਾਂ ਉਹਨਾਂ ਨੇ ਕੱਲ ਤੁਸੀਂ ਦੇਖਿਆ ਹੋਣਾ ਸਾਰੇ ਅਖਬਾਰਾਂ ਦੇ ਵਿੱਚ ਵੀ ਖਬਰ ਲੱਗੀ ਹੋਈ ਹੈ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਸਾਨਾਂ ਦੇ ਮਸਲੇ ਨੇ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਉਹਨਾਂ ਨੇ ਗੁਜਾਰਿਸ਼ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਉਹਨਾਂ ਨੇ ਆਪਣੀ ਸਟੇਟਮੈਂਟ ਵੀ ਦਿੱਤੀ ਹੈ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਕਿਸਾਨੀ ਦੇ ਮਸਲੇ ਨੇ ਉਹਨਾਂ ਦੇ ਉੱਤੇ ਕਾਫੀ ਲੰਮਾ ਸਮਾਜਰੀ ਵਾਰਤਾਲਾਪ ਕੀਤੀ ਹੈ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਬੀਬਾ ਜੈਂਦਰ ਕੌਰ ਵੀ ਮੌਜੂਦ ਸਨ ਸੋ ਅਸੀਂ ਵੀ ਕੇਂਦਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਕਿਸਾਨਾਂ ਦਾ ਮਸਲਾ ਹੈ ਸ਼ਾਂਤਮਈ ਤਰੀਕੇ ਦੇ ਨਾਲ ਨਿਪਟਿਆ ਜਾਣਾ ਚਾਹੀਦਾ ਹੈ ਅੱਜ ਵੀ ਪਤਾ ਲੱਗਿਆ ਇੱਕ ਕਿਸਾਨ ਦੀ ਉੱਥੇ ਮੌਤ ਹੋਈ ਹੈ ਸੋ ਇਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਖਰਾਬ ਹੋ ਰਿਹਾ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਾਡੀ ਭਾਈਚਾਰਕ ਸਾਂਝ ਬਣੀ ਰਹੇ ਅਤੇ ਜਿੰਨੀ ਜਲਦੀ ਇਹ ਮਸਲਾ ਸੁਲਝਾਇਆ ਜਾ ਸਕਦਾ ਇਹਨੂੰ ਸੁਲਝਾਉਣਾ ਚਾਹੀਦਾ ਉਮੀਦ ਹੈ ਕਿ ਜਲਦੀ ਹੱਲ ਹੋ ਜਾਏਗਾ ਉਮੀਦ ਹੈ ਉਮੀਦ ਦੇਖੋ ਜੀ ਕਿਸਾਨਾਂ ਦੇ ਨਾਲ ਜਿਹੜੇ ਖੇਤੀ ਮੰਤਰੀ ਨੇ ਉਹਨਾਂ ਦੀਆਂ ਚਾਰ ਬੈਠਕਾਂ ਹੋ ਚੁੱਕੀਆਂ ਨੇ ਅੱਜ ਪੰਜਵੀਂ ਬੈਠਕ ਲਈ ਜਿਹੜਾ ਪ੍ਰਸਤਾਵ ਰੱਖਿਆ ਸੀਗਾ ਉਹਨਾਂ ਨੇ ਰੱਦ ਕਰਤਾ ਤੇ ਕਿਸਾਨ ਨਹੀਂ ਮੰਨੇ ਤੇ ਮਾਹੌਲ ਇਸ ਸਮੇਂ ਸ਼ੰਭੂ ਬਾਡਰ ਵੀ ਬਹੁਤ ਜ਼ਿਆਦਾ ਖਰਾਬ ਹੋ ਰੱਖਿਆ ਹੈ ਤੇ ਪੰਜਾਬ ਦਾ ਮਾਹੌਲ ਮੈਂ ਤਾਂ ਕਹੂੰਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਉਨੇ ਕਿਹਾ ਸੀ ਕਿ ਦੇਸ਼ ਦੇ ਕੇਂਦਰ ਦੇ ਵਿੱਚ ਭਾਵੇਂ ਕੋਈ ਵੀ ਸਰਕਾਰ ਹੋਵੇ ਅਗਰ ਪੰਜਾਬ 'ਚ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਕਿਸਾਨਾਂ ਨੂੰ 23 ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਉਹਨਾਂ ਨੂੰ 23 ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਵੀ ਦੇਣੀ ਚਾਹੀਦੀ ਹੈ ਤੇ ਜਿਹੜੀ ਭੈਣ ਗਗਨ ਅਨਮੋਲ ਮਾਨ ਚੁਟਕੀ ਮਾਰ ਕੇ 5 ਮਿੰਟ ਦੇ ਵਿੱਚ ਐਮਐਸਪੀ ਦਿੰਦੀ ਅੱਜ ਉਹਨੂੰ ਵੀ ਮੈਂ ਕਹੂੰਗਾ ਕਿ ਘਰੋਂ ਬਾਹਰ ਨਿਕਲੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ ਤੇ ਜਿਵੇਂ ਚੁਟਕੀ ਮਾਰ ਕੇ ਉਹਨਾਂ ਨੇ ਕਿਹਾ ਜੀ 5 ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਦੇਵਾਂਗੇ ਹ ਦੇ ਪੰਜਾਬ ਦੇ ਮੈਂ ਕਿਸਾਨ ਭਰਾਵਾਂ ਨੂੰ ਜਥੇਬੰਦੀ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਤੁਸੀਂ ਕੇਂਦਰ ਸਰਕਾਰ ਦਾ ਤਾਂ ਵਿਰੋਧ ਕਰਦੇ ਹੋ ਪਰ ਤੁਸੀਂ ਪੰਜਾਬ ਸਰਕਾਰ ਦਾ ਵੀ ਵਿਰੋਧ ਕਰੋ ਮੁੱਖ ਮੰਤਰੀ ਦੇ ਘਰ ਦਾ ਘਰਾਓ ਕਰੋ ਤੇ ਇਹਨਾਂ ਦੇ ਜਿਹੜੇ ਵਿਧਾਇਕ ਨੇ 92 ਜਿਹੜੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਇਹਨਾਂ ਦਾ ਘਰਾਓ ਕਰੋ ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ ਬਾਕੀ ਜੀ ਕੇਂਦਰ ਸਰਕਾਰ ਨਾਲ ਤਾਂ ਲਗਾਤਾਰ ਅਸੀਂ ਤਾਂ ਦੇਖੋ ਮਹਾਰਾਜਾ ਅਮਰਿੰਦਰ ਸਿੰਘ ਜੀ ਦੀ ਹਵਾਈ ਦੇ ਵਿੱਚ ਕੰਮ ਕਰ ਰਹੇ ਆ ਸਾਡੀ ਜਿੱਥੇ ਅਪਰੋਚ ਹੈ ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਹੈ ਕਿ ਸਾਡੇ ਹਲਕਿਆਂ ਦੇ ਵਿੱਚ ਜਿਹੜਾ ਮਾਹੌਲ ਹੈ ਕਾਫੀ ਖਰਾਬ ਹੈ ਤਾਂ ਉਹਨਾਂ ਨੇ ਉਹੀ ਮੈਸੇਜ ਸਾਡੇ ਕੋਲੋਂ ਲੈ ਕੇ ਅੱਗੇ ਜਿਹੜੀ ਵਾਰਤਾ ਲਾਪੈ ਲਗਾਤਾਰ ਉਹ ਕਰ ਰਹੇ ਨੇ ਤੇ ਕੋਸ਼ਿਸ਼ ਉਹਨਾਂ ਦੀ ਜਾਰੀ ਹੈ ਕਿ ਕਿਸੇ ਤਰੀਕੇ ਕਿਸਾਨਾਂ ਦਾ ਜਿਹੜਾ ਮਸਲਾ ਹੈ ਉਹ ਹੱਲ ਹੋਵੇ ਪਰ ਪੰਜਾਬ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਉਹ ਵੀ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਕਰਦਾ ਹੈ